ਬਾਹਰ ਜਾ ਕੇ ਗੋਰਿਆਂ ਦੀ ਚਾਕਰੀ ਤਾਂ ਕਰੀ ਜਾਂਦੇ ਆ, ਇੱਥੇ ਆਪਣੇ ਘਰ 'ਚ ਤੁਸੀਂ ਮਿਹਨਤ ਕਰਦੇ ਸ਼ਰਮਾਉਂਦੇ ਹੋ। ਸਬਜ਼ੀਆਂ ਉਗਾ ਯਾਰ, ਝੋਨਾ ਛੱਡ, ਸਬਜ਼ੀਆਂ ਉਗਾ ਕੇ ਤੂੰ ਵੇਚ, ਦੁਕਾਨ ਖੋਲ ਵੱਡੀ ਸਾਰੀ, ਕਮਾਈ ਬਹੁਤ ਹੋਊ। ਆਪਣੇ ਘਰ ਸੌਂਏਗਾ ਆ ਕੇ, ਆਪਣੇ ਮਾਂ-ਬਾਪ ਦੀ ਵੀ ਤੂੰ ਤੂੰ ਰਖਵਾਲੀ ਕਰੇਗਾ, ਉਹਨਾਂ ਦੀ ਵੀ ਉਹਨਾਂ ਦਾ ਧਿਆਨ ਰੱਖੇਗਾ। ਇਸ ਗੱਲ ਵੱਲ ਕਿਸੇ ਬੱਚੇ ਦਾ ਧਿਆਨ ਖਿੱਚਿਆ ਨਹੀਂ ਜਾ ਰਿਹਾ। ਉਹਨਾਂ ਦਾ ਧਿਆਨ ਕੇਂਦਰਿਤ ਇਹ ਹੀ ਰਹਿੰਦਾ ਕਿ ਬਾਹਰ ਜਾਵਾਂਗੇ, ਐਸ਼ ਕਰਾਂਗੇ। ਪੁੱਛ ਕੇ ਦੇਖੋ ਕਿੰਨੇ ਕੁ ਐਸ਼ ਕਰਦੇ ਆ ਬਾਹਰ। ਸਾਲ ਡੇਢ ਸਾਲ ਹੋਇਆ, ਉਹ ਉੱਥੇ ਬੈਠਾ ਰੋਈ ਜਾਂਦਾ। ਉਹ ਕਹਿੰਦਾ ਜਿਸ ਦਿਨ ਮੈਂ ਮੈਨੂੰ ਪੀ ਆਰ ਮਿਲ ਗਈ ਨਾ, ਮੈਂ ਤਾਂ ਪੰਜਾਬ ਭੱਜੂਗਾ। ਵੀ ਜਦੋਂ ਕਦੇ ਲੋੜ ਹੋਈ, ਜਦੋਂ ਕਦੇ ਜ਼ਰੂਰਤ ਹੋਈ, ਪੀ ਆਰ ਹੈ, ਜਾ ਕੇ ਥੋੜ੍ਹਾ ਸਮਾਂ ਲਾਇਆ ਕਰਾਂਗੇ, ਲੇਕਿਨ ਮੈਨੂੰ ਮੇਰੇ ਯਾਰ ਦੋਸਤ, ਮੇਰੇ ਦੋਸਤ, ਮੇਰਾ ਪਿੰਡ ਇੰਨਾ ਯਾਦ ਆਉਂਦਾ, ਮੇਰਾ ਦਿਲ ਨਹੀਂ ਲੱਗਦਾ ਉੱਥੇ। ਜਿਹੜੇ ਬੱਚੇ ਅੰਦਰ ਇਹ ਸੰਸਕਾਰ ਨੇ, ਉਹ ਉੱਥੇ ਹਾਂ ਕਮਾਈ ਕਰਨ ਜਾਓ ਲੇਕਿਨ ਆਓ। ਜਿਹੜੇ ਪੱਕੇ ਜਾ ਕੇ ਪਰਮਾਨੈਂਟ ਰਹਿੰਦੇ ਆ, ਉਹ ਉਹ ਬਹੁਤ ਮੁਸ਼ਕਲਾਂ ਝੱਲਦੇ ਆ। ਕਦੇ ਇੱਥੇ ਸੋਚਿਆ ਕਿ ਮੈਂ ਮਿਹਨਤ ਕਰਕੇ ਜੇ ਮੈਂ ਕੋਈ ਟਰੈਕਟਰ ਲਿਆ, ਮੈਂ ਉਹਦਾ ਕਰਜ਼ਾ ਉਤਾਰ ਦੂੰ? ਇੱਥੇ ਵਾਲੇ ਨਹੀਂ ਸੋਚਦੇ। ਉਹ ਟਰੈਕਟਰ ਦੇ ਤੇਰੇ ਘਰੇ ਟਰੈਕਟਰ ਵਿਹਲਾ ਖੜਾ ਰਹੂ, ਟਰੈਕਟਰ ਤੇ ਭਾੜੇ ਨਹੀਂ ਲਾਉਣੇ। ਬਾਹਰ ਜਾ ਕੇ ਗੋਰਿਆਂ ਦੀ ਚਾਕਰੀ ਤਾਂ ਕਰੀ ਜਾਂਦੇ ਆ, ਇੱਥੇ ਆਪਣੇ ਘਰ 'ਚ ਤੁਸੀਂ ਮਿਹਨਤ ਕਰਦੇ ਸ਼ਰਮਾਉਂਦੇ ਹੋ। ਜੇ ਇੱਥੇ ਕਹਦੇ ਯਾਰ ਕਿਸੇ ਨੂੰ ਕਿ ਤੂੰ ਸਬਜ਼ੀਆਂ ਉਗਾ ਯਾਰ, ਝੋਨਾ ਛੱਡ, ਸਬਜ਼ੀਆਂ ਉਗਾ ਕੇ ਤੂੰ ਵੇਚ, ਦੁਕਾਨ ਖੋਲ ਵੱਡੀ ਸਾਰੀ, ਕਮਾਈ ਬਹੁਤ ਹੋਊ, ਆਪਣੇ ਘਰ ਸੌਂਏਗਾ ਆ ਕੇ, ਆਪਣੇ ਮਾਂ-ਬਾਪ ਦੀ ਵੀ ਤੂੰ ਤੂੰ ਰਖਵਾਲੀ ਕਰੇਗਾ, ਉਹਨਾਂ ਦੀ ਵੀ ਉਹਨਾਂ ਦਾ ਧਿਆਨ ਰੱਖੇਗਾ। ਇਸ ਗੱਲ ਵੱਲ ਕਿਸੇ ਬੱਚੇ ਦਾ ਧਿਆਨ ਖਿੱਚਿਆ ਨਹੀਂ ਜਾ ਰਿਹਾ। ਉਹਨਾਂ ਦਾ ਧਿਆਨ ਕੇਂਦਰਿਤ ਇਹ ਹੀ ਰਹਿੰਦਾ ਕਿ ਬਾਹਰ ਜਾਵਾਂਗੇ, ਐਸ਼ ਕਰਾਂਗੇ। ਪੁੱਛ ਕੇ ਦੇਖੋ ਕਿੰਨੇ ਕੁ ਐਸ਼ ਕਰਦੇ ਆ ਬਾਹਰ। ਮੇਰਾ ਇੱਕ ਹੋਰ ਭਾਣਜਾ ਹੁਣੇ ਗਿਆ, ਉਹਨੂੰ ਸਾਲ ਡੇਢ ਸਾਲ ਹੋਇਆ, ਉਹ ਉੱਥੇ ਬੈਠਾ ਰੋਈ ਜਾਂਦਾ। ਉਹ ਕਹਿੰਦਾ ਜਿਸ ਦਿਨ ਮੈਂ ਮੈਨੂੰ ਪੀ ਆਰ ਮਿਲ ਗਈ ਨਾ, ਮੈਂ ਤਾਂ ਪੰਜਾਬ ਭੱਜੂਗਾ। ਵੀ ਜਦੋਂ ਕਦੇ ਲੋੜ ਹੋਈ, ਜਦੋਂ ਕਦੇ ਜ਼ਰੂਰਤ ਹੋਈ, ਪੀ ਆਰ ਹੈ, ਜਾ ਕੇ ਥੋੜ੍ਹਾ ਸਮਾਂ ਲਾਇਆ ਕਰਾਂਗੇ, ਲੇਕਿਨ ਮੈਨੂੰ ਮੇਰੇ ਯਾਰ ਦੋਸਤ, ਮੇਰੇ ਦੋਸਤ, ਮੇਰਾ ਪਿੰਡ ਇੰਨਾ ਯਾਦ ਆਉਂਦਾ, ਮੇਰਾ ਦਿਲ ਨਹੀਂ ਲੱਗਦਾ ਉੱਥੇ। ਤੋ ਜਿਹਦੇ ਜਿਹੜੇ ਬੱਚੇ ਅੰਦਰ ਇਹ ਸੰਸਕਾਰ ਨੇ, ਉਹ ਉੱਥੇ ਹਾਂ ਕਮਾਈ ਕਰਨ ਜਾਓ ਲੇਕਿਨ ਆਓ। ਜਿਹੜੇ ਪੱਕੇ ਜਾ ਕੇ ਪਰਮਾਨੈਂਟ ਰਹਿੰਦੇ ਆ, ਉਹ ਉਹ ਬਹੁਤ ਮੁਸ਼ਕਲਾਂ ਝੱਲਦੇ ਆ। ਕਦੇ ਇੱਥੇ ਸੋਚਿਆ ਕਿ ਮੈਂ ਮਿਹਨਤ ਕਰਕੇ ਜੇ ਮੈਂ ਕੋਈ ਟਰੈਕਟਰ ਲਿਆ, ਮੈਂ ਉਹਦਾ ਕਰਜ਼ਾ ਉਤਾਰ ਦੂੰ? ਇੱਥੇ ਵਾਲੇ ਨਹੀਂ ਸੋਚਦੇ। ਉਹ ਟਰੈਕਟਰ ਦੇ ਤੇਰੇ ਘਰੇ ਟਰੈਕਟਰ ਵਿਹਲਾ ਖੜਾ ਰਹੂ, ਟਰੈਕਟਰ ਤੇ ਭਾੜੇ ਨਹੀਂ ਲਾਉਣੇ। ਲੈ ਮੈਂ ਹੁਣ ਦੋ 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 ਚਾਰ ਚਾਰ ਹਜ਼ਾਰ ਭਾੜੇ ਆ ਟਰੈਕਟਰ ਲਈ ਫਿਰਾਂ ਇੱਦਾਂ, ਉਹਦੇ ਵਾਸਤੇ ਟਰੈਕਟਰ ਲਿਆ ਮੈਂ ਕਿ ਮੈਂ ਮੈਨੂੰ ਜਿਹੜੇ ਗੁਆਂਢੀ ਨੇ ਮੇਰੇ ਪਿੰਡ ਵਾਲੇ ਨੇ ਤਾਨੇ ਮਾਰਨ, ਲੋ ਵੀ ਇਹ ਤਾਂ ਆਹ ਕੰਮ ਲੱਗ ਗਿਆ।
ਸੋ ਉਹ ਜਿਹੜੀ ਸ਼ਰਮ ਹੈ, ਉੱਥੇ ਜਾ ਕੇ ਕਿਉਂ ਕੋਈ ਪੁੱਛਦਾ ਨਹੀਂ, ਉੱਥੇ ਜਾ ਕੇ ਮਿਹਨਤ ਕਰੀ ਜਾਂਦੇ ਆ, ਇੱਥੇ ਨਹੀਂ ਕਰਦੇ। ਆਹ ਗੱਲਾਂ ਦੀ ਘਾਟ ਸਾਡੀ ਪੰਜਾਬੀ ਯੂਥ ਅੰਦਰ ਹੈ। ਮੁੱਛਾਂ ਨੂੰ ਵੱਟ, ਹੈਂਕੜ, ਖੰਗੂਰਾ ਮਾਰ ਕੇ ਲੰਘਣਾ, ਸ਼ਾਮ ਨੂੰ ਤਿੰਨ ਵਜੇ ਚਾਰ ਵਜੇ ਸ਼ਰਾਬਾਂ ਸ਼ੁਰੂ ਹੋ ਜਾਂਦੀਆਂ ਨੇ। ਮੈਂ ਸ਼ਰੇਆਮ ਕਹਿੰਦਾ, ਮੇਰੇ ਪਿੰਡ ਦੇ ਹਾਲ ਹਾਲ ਇਹ ਨੇ। ਔਰ ਡੇਲੀ ਐਕਸੀਡੈਂਟ ਹੋ ਰਹੇ ਨੇ, ਮਰ ਰਹੇ ਨੇ। ਸਾਡੇ ਘਰ ਇੱਕ ਮੁੰਡਾ ਆਉਂਦਾ ਹੁੰਦਾ ਸੀ, ਉਹਨੇ ਤ- ਤਿੰਨ ਚਾਰ ਦਿਨ ਪਹਿਲਾਂ ਹੀ ਲੱਤ ਤੁੜਾ ਲਈ। ਸਕੂਟਰੀ ਤੇ ਜਾਂਦਾ, ਉੱਥੇ ਜਾਣ ਸਾਰ ਉੱਥੇ ਜਾਣ ਸਾਰ ਸਾਰਿਆਂ ਨੂੰ ਇਹ ਇਹ ਆ ਜਾਂਦਾ ਕਿ ਸੜਕ ਤੇ ਤੁਰਨਾ ਕਿਵੇਂ ਹੈ, ਰੋਡ ਤੇ ਲੈਫਟ ਰਾਈਟ ਜਾਣਾ ਕਿਵੇਂ ਹੈ, ਕਦੋਂ ਬ੍ਰੇਕਾਂ ਮਾਰਨੀਆਂ ਨੇ। ਸਾਰੇ ਇੱਥੇ ਕਿਉਂ ਨਹੀਂ ਸਿੱਖਦੇ? ਨਹੀਂ ਸਿੱਖਦੇ।